ਅਮੂ ਦੇ ਦਾਦੇ ਨੇ ਜੋ ਫੈਸਲਾ ਲਿਆ ਏ, ਉਹ ਬਿਲਕੁਲ ਸਹੀ ਲਿਆ ਏ, ਕਿਉਂਕਿ ਇਹ ਫੈਸਲਾ ਉਸ ਨੂੰ ਪਹਿਲਾਂ ਲੈਣਾ ਚਾਹੀਦਾ ਸੀ ਕਿ ਪੰਮੀ ਆਪਣੀ ਜਗ੍ਹਾ ਠੀਕ ਹੈ, ਪਰ ਉਸ ਨੂੰ ਇਹ ਗੱਲ ਬਹੁਤ ਹੀ ਦੇਰ ਨਾਲ ਸਮਝ ਆਈ ਹੈ। ਉਦੋਂ ਤੱਕ ਪੰਮੀ ਆਪਣੇ ਘਰ ਜਾ ਚੁੱਕੀ ਸੀ। ਉਸ ਨੇ ਸਹੀ ਕਿਹਾ ਕਿ ਪੰਮੀ ਦਾ ਦੂਸਰਾ ਘਰ ਵੀ ਆ, ਜਿਸ ਨੇ ਉਹਨੂੰ ਔਖੇ ਟਾਈਮ ਵਿੱਚ ਉਸ ਦੀ ਬਾਂਹ ਫੜੀ ਹੈ। ਤੇ ਅਮਰ ਨੂੰ ਉਸਦੇ ਦਾਦਾ ਜੀ ਸਮਝਾਉਣ ਲੱਗ ਗਏ ਕਿ ਤੂੰ ਆਪਣੀ ਮਾਂ ਕੋਲ ਚਲਾ ਜਾ, ਪਰ ਉਸਨੇ ਮਨਾ ਕਰ ਦਿੱਤਾ ਕਿ ਮੈਂ ਉੱਥੇ ਨਹੀਂ ਰਵਾਂਗਾ, ਪਰ ਮੈਂ ਆਪਣੀ ਮਾਂ ਨੂੰ ਮਿਲਣ ਬਾਰੇ ਸੋਚਾਂਗਾ। ਤਾਂ ਦਾਦਾ ਜੀ ਨੇ ਕਿਹਾ ਕਿ ਤੂੰ ਉਸ ਨੂੰ, ਸਨੀ ਨੂੰ ਆਪਣਾ ਪਿਓ ਮੰਨ ਲਾ। ਤੇ ਪਰ ਉਸਨੇ ਕਿਹਾ ਕਿ ਮੈਂ ਇਹ ਗਲਤੀ ਕਦੇ ਨਹੀਂ ਕਰਨੀ, ਕਿਉਂਕਿ ਉਹ ਮੇਰਾ ਪਿਓ ਨਹੀਂ ਗਾ। ਪਰ ਅਮੂ ਦੀ ਦਾਦੀ ਇਹ ਨਹੀਂ ਚਾਹੁੰਦੀ ਕਿ ਅਮੂ ਪੰਮੀ ਦੇ ਕੋਲ ਜਾਵੇ, ਕਿਉਂਕਿ ਉਹ ਇਹਨਾਂ ਦਾ ਪਹਿਲਾਂ ਵੀ ਵਿਛੋੜਾ ਇਸ ਨੇ ਹੀ ਪਾਇਆ ਸੀ ਤੇ ਹੁਣ ਵੀ ਇਸ ਨੇ ਹੀ ਪਾਇਆ ਏ। ਇਹ ਹਮੇਸ਼ਾ ਹੀ ਅਮਰ ਨੂੰ ਪੁੱਠੀ ਮੱਤ ਦਿੰਦੀ ਰਹੀ ਤੇ ਉਸ ਦਾ ਦਾਦਾ ਉਸ ਨੂੰ ਸਹੀ ਮੱਤ ਦਿੰਦਾ ਰਿਹਾ। ਤੇ ਹੁਣ ਵੀ ਉਸਨੇ ਅਮਰ ਨੂੰ ਸਹੀ ਮੱਤ ਦਿੱਤੀ ਹੈ ਕਿ ਪੁੱਤ, ਤੇਰੀ ਮਾਂ ਦੀ ਕੋਈ ਗਲਤੀ ਨਹੀਂ, ਤੂੰ ਆਪਣੀ ਮਾਂ ਕੋਲ ਚਲਾ ਜਾ। ਤੇ ਅਮੂ ਮੰਨ ਵੀ ਗਿਆ, ਕਹਿੰਦਾ ਮੈਂ ਉੱਥੇ ਚਲਾ ਜਾਊਂ, ਮਿਲ ਆਊਂ। ਪਰ ਉਸ ਨੂੰ ਇਹ ਨਹੀਂ ਪਤਾ ਕਿ ਉਸ ਦੀ ਉੱਥੇ ਮਾਂ ਦੀ ਹਾਲਤ ਕੀ ਹੋਈ ਪਈ ਆ ਤੇ ਉਸ ਦੀ ਮਾਂ ਦੀ ਹਾਲਤ ਮਰਨ ਦੇ ਬਰਾਬਰ ਹੋਈ ਪਈ ਆ, ਕਿਉਂਕਿ ਉਸ ਨੂੰ ਇਹ ਗੱਲਾਂ ਸੋਚ-ਸੋਚ ਕੇ ਚੱਕਰ ਆ ਕੇ ਉਹ ਡਿੱਗ ਗਈ ਹੈ ਤੇ ਮਹਿੰਦਰ ਹੋਰੀ ਉਸ ਨੂੰ ਉਠਾ ਰਹੇ ਆ ਤੇ ਉਹ ਨਹੀਂ ਉੱਠਦੀ, ਕਿਉਂਕਿ ਪੁੱਤ ਦਾ ਦੁੱਖ ਉਸ ਨੂੰ ਲੈ ਬੈਠਾ। ਕਿਉਂਕਿ ਜਦੋਂ ਉਹ ਅਮੂ ਨੂੰ ਮਿਲ ਕੇ ਘਰ ਵਾਪਸ ਆਉਂਦੀ ਹੈ ਤਾਂ ਕੁਛ ਵੀ ਖਾਂਦੀ ਪੀਂਦੀ ਨਹੀਂ ਤੇ ਸਿਰਫ ਰੋਈ ਜਾ ਰਹੀ ਹੁੰਦੀ ਹੈ। ਤੇ ਜਦੋਂ ਕਿਰਨ ਤੇ ਬਾਪੂ ਜੀ ਉਸ ਨੂੰ ਕਹਿੰਦੇ ਆ ਕਿ ਕੁਛ ਖਾ ਲਾ, ਤਾਂ ਉਹ ਕਹਿੰਦੀ ਮੈਂ ਨਹੀਂ ਖਾਣਾ, ਮੈਂ ਆਪਣੇ ਪੁੱਤ ਨੂੰ ਛੱਡ ਕੇ ਆਈ ਹਾਂ ਤੇ ਮੈਨੂੰ ਪਤਾ ਮੇਰਾ ਪੁੱਤ ਮੇਰੇ ਪੈਰਾਂ ਦੇ ਵਿੱਚ ਡਿੱਗਿਆ ਸੀ ਮੈਨੂੰ ਰੱਖਣ ਲਈ, ਪਰ ਮੈਥੋਂ ਉਸ ਦਾ ਦੁੱਖ ਇਹ ਦੇਖਿਆ ਨਹੀਂ ਗਿਆ, ਮੇਰਾ ਪੁੱਤ ਭੁੱਖਾ ਬੈਠਾ ਹੋਣਾ। ਤੇ ਉਸ ਦੇ ਬਾਪੂ ਜੀ ਨੇ ਸਮਝਾਇਆ ਕਿ ਕੋਈ ਗੱਲ ਨਹੀਂ ਪੁੱਤ, ਤੂੰ ਇੱਕ ਵਾਰ ਅੰਦਰ ਖਾ ਲਾ, ਢਿੱਡ ਦੇ ਨਾਲ ਤਾਂ ਕੋਈ ਤੇਰਾ ਰੋਸਾ ਨਹੀਂ। ਪਰ ਪੰਮੀ ਨੇ ਉਹ ਸਭ ਕੁਝ ਗੱਲਾਂ ਬੋਲ ਦਿੱਤੀਆਂ ਕਿ ਮੇਰਾ ਪੁੱਤ ਮੈਨੂੰ ਮਸਾਂ ਮਿਲਿਆ ਸੀ, ਪਰ ਮੈਨੂੰ ਦੋ ਪਾਸੇ ਰੱਬ ਨੇ ਦੋ ਪਾਸੇ ਬੇੜੀਆਂ ਵਿੱਚ ਪੈਰ ਧਰਨ ਲਈ ਮਜਬੂਰ ਕਰ ਦਿੱਤਾ। ਹੁਣ ਨਾ ਮੈਂ ਆਪਣੇ ਪੁੱਤ ਕੋਲ ਰਹਿ ਸਕੀ ਤੇ ਨਾ ਹੀ ਆਪਣੇ ਘਰ ਵਾਲੇ ਕੋਲ। ਦੱਸੋ ਮੈਂ ਕਿਸ ਦੀ ਮੰਨਾਂ? ਮੇਰਾ ਘਰ ਵਾਲਾ ਵੀ ਮੇਰੇ ਤੋਂ ਨਾਰਾਜ਼ ਹੋ ਗਿਆ ਤੇ ਮੈਂ ਆਪਣੇ ਪੁੱਤ ਦੀਆਂ ਨਜ਼ਰਾਂ ਵਿੱਚ ਵੀ ਮੈਂ ਇੱਕ ਬੁਰੀ ਮਾਂ ਬਣ ਗਈ ਹਾਂ। ਤੇ ਉਸ ਨੂੰ ਇਹ ਬਹੁਤ ਦੁੱਖ ਹੈ ਕਿ ਉਹ ਅਮੂ ਦੇ ਕੋਲ ਨਹੀਂ ਰੁਕੀ, ਪਰ ਉਸਨੇ ਇਹ ਸਹੀ ਕੀਤਾ ਕਿ ਸਨੀ ਦੇ ਨਾਲ ਆ ਗਈ, ਕਿਉਂਕਿ ਔਖੇ ਟਾਈਮ ਵਿੱਚ ਸਨੀ ਨੇ ਹੀ ਇਸ ਦਾ ਸਾਥ ਦਿੱਤਾ ਸੀਗਾ। ਪਰ ਹੁਣ ਅਮੂ ਉਸ ਨੂੰ ਮਿਲਣ ਲਈ ਆਏਗਾ ਤੇ ਮਾਂ ਪੁੱਤ ਦਾ ਜੋ ਮਿਲਾਪ ਆ, ਉਹ ਦੁਬਾਰਾ ਮਿਲਾਪ ਜ਼ਰੂਰ ਹੋਏਗਾ, ਕਿਉਂਕਿ ਅਮੂ ਨੂੰ ਉਸ ਦਾਦਾ ਜੀ ਨੇ ਸਮਝਾ ਦਿੱਤਾ ਕਿ ਤੂੰ ਆਪਣੀ ਮਾਂ ਕੋਲੋਂ ਮਿਲ ਕੇ ਆ। ਤਾਂ ਉਸਨੇ ਕਿਹਾ ਹੈ ਕਿ ਮੈਂ ਆਪਣੀ ਮਾਂ ਨੂੰ ਮਿਲਣ ਲਈ ਜਾਊਂਗਾ, ਪਰ ਮੈਂ ਸਨੀ ਨੂੰ ਆਪਣਾ ਬਾਪ ਨਹੀਂ ਮੰਨਾਂਗਾ। ਤਾਂ ਉਸਦਾ ਦਾਦਾ ਜੀ ਮੰਨ ਗਏ।